ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ ਤੇ ਦਸ ਲੱਖ ਸੱਤਰ ਹਜ਼ਾਰ ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ, ਜੋ ਸਾਡੇ ਕੋਲ ਲਿਖਤੀ ਪਿਆ ਹੋਇਆ। ਦੋ ਲੱਖ ਪੱਚੀ ਹਜ਼ਾਰ ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਛ ਡਾਕੂਮੈਂਟਸ ਬਣਨੇ ਆ। ਅਸੀਂ ਦੋ ਲੱਖ ਪੱਚੀ ਹਜ਼ਾਰ ਦੇ ਦਿੱਤਾ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ। ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ, ਉਹਦੇ ਵਿੱਚ ਮੈਂ ਸਾਢੇ ਪੰਜ ਲੱਖ ਰੁਪਇਆ ਫੀਸ ਪਾਈ ਹੋਈ ਆ, ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ। ਹੁਣ ਮੇਰੇ ਕੋਲ ਵਿਆਜ ਨਹੀਂ ਤਰਿਆ, ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ।
ਸਾਡੇ ਬੰਦਿਆਂ ਨਾਲ ਇਹਨਾਂ ਸਕਾਈ ਵਾਲਿਆਂ ਨੇ ਜਿਹੜੀਆਂ ਠੱਗੀਆਂ ਮਾਰੀਆਂ ਨੇ, ਕਿਸੇ ਦੇ ਨਾਲ ਸੱਤ ਲੱਖ ਦੀ, ਕਿਸੇ ਨਾਲ ਪੰਜ ਲੱਖ ਦੀ, ਕਿਸੇ ਨਾਲ ਦੋ ਲੱਖ ਦੀ, ਕਿਸੇ ਨਾਲ ਦਸ ਲੱਖ ਦੀ। ਇੱਕ ਸਾਲ ਹੋ ਗਿਆ ਯੂਕੇ ਵਿੱਚ ਬੱਚੇ ਭੇਜਣੇ ਸੀਗੇ, ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਸੜਕਾਂ ਤੇ ਰੁਲਦੇ ਪਏ ਆ, ਉਹਨਾਂ ਦੀ ਕੋਈ ਇਹਨਾਂ ਫੀਸ ਜਮ੍ਹਾਂ ਨਹੀਂ ਕਰਾਈ, ਕੁਛ ਨਹੀਂ ਕਰਾਈ। ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ।
ਲਗਾਤਾਰ ਵਿਦੇਸ਼ ਜਾਣ ਵਾਲੇ ਵਿਦਿਆਰਥੀ ਠੱਗੀ ਦਾ ਸ਼ਿਕਾਰ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਆਪਣੇ ਚੰਗੇ ਭਵਿੱਖ ਦੇ ਲਈ ਵਿਦਿਆਰਥੀ ਬਾਹਰ ਜਾਣ ਦੇ ਇੱਛੁਕ ਹੁੰਦੇ ਨੇ, ਉਹ ਅਜਿਹੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ ਕਿ ਇਮੀਗ੍ਰੇਸ਼ਨ ਵਾਲੇ ਉਹਨਾਂ ਕੋਲੋਂ ਮੋਟੇ ਪੈਸੇ ਲੁੱਟ ਲੈਂਦੇ ਨੇ ਤੇ ਨਾ ਹੀ ਉਹਨਾਂ ਦਾ ਵੀਜ਼ਾ ਲਗਵਾਉਂਦੇ ਨੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਰਣਜੀਤ ਐਵਨਿਊ ਸਥਿਤ ਇੱਕ ਇਮੀਗ੍ਰੇਸ਼ਨ ਵਾਲੇ ਨੇ ਲੋਕਾਂ ਕੋਲੋਂ ਮੋਟੇ ਪੈਸੇ ਠੱਗੇ ਤੇ ਉਹਨਾਂ ਦਾ ਵੀਜ਼ਾ ਵੀ ਨਹੀਂ ਲਗਾਇਆ। ਅੱਜ ਦੇ ਸਮੇਂ ਵਿੱਚ ਹਰ ਕੋਈ ਵਿਅਕਤੀ ਆਪਣੇ ਚੰਗੇ ਭਵਿੱਖ ਅਤੇ ਚੰਗੀ ਵਿੱਦਿਆ ਹਾਸਲ ਕਰਨ ਲਈ ਵਿਦੇਸ਼ ਜਾਣ ਦਾ ਇੱਛੁਕ ਹੈ ਅਤੇ ਅਜਿਹੇ ਵਿੱਚ ਕਈ ਲੋਕ ਇਮੀਗ੍ਰੇਸ਼ਨ ਏਜੰਟਾਂ ਨੂੰ ਮੋਟੇ ਪੈਸੇ ਦਿੰਦੇ ਨੇ, ਲੇਕਿਨ ਉਹਨਾਂ ਦੇ ਵੀਜ਼ੇ ਨਹੀਂ ਲੱਗਦੇ। ਬਾਅਦ ਵਿੱਚ ਇਮੀਗ੍ਰੇਸ਼ਨ ਏਜੰਟ ਉਹਨਾਂ ਦੇ ਪੈਸੇ ਵੀ ਵਾਪਸ ਨਹੀਂ ਕਰਦੇ। ਇਹ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਮੀਗ੍ਰੇਸ਼ਨ ਦਫ਼ਤਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕੁਝ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਇੱਕ ਨੌਜਵਾਨ ਨੇ ਦੱਸਿਆ ਕਿ ਉਸਨੇ ਵਿਦੇਸ਼ ਜਾਣ ਦੇ ਲਈ ਇਸ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਲੱਖਾਂ ਰੁਪਏ ਦਿੱਤੇ ਹਨ, ਲੇਕਿਨ ਨਾ ਤਾਂ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਨੇ ਉਸ ਦਾ ਵੀਜ਼ਾ ਲਗਾਇਆ ਅਤੇ ਨਾ ਹੀ ਉਸ ਨੂੰ ਪੈਸੇ ਵਾਪਸ ਦਿੱਤੇ ਅਤੇ ਜਾਣਬੁੱਝ ਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਨੇ ਇਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਰਣਜੀਤ ਐਵਨਿਊ ਇਲਾਕੇ ਵਿੱਚ ਇੱਕ ਨਿੱਜੀ ਇਮੀਗ੍ਰੇਸ਼ਨ ਦਫ਼ਤਰ ਦੇ ਵੱਲੋਂ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਨੇ ਤੇ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਤੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ। ਜਦੋਂ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਕਈ ਅਜਿਹੇ ਪਰਿਵਾਰ ਉਹਨਾਂ ਦੇ ਨਾਲ ਆਣ ਕੇ ਇਸ ਪ੍ਰਦਰਸ਼ਨ 'ਚ ਬੈਠੇ, ਜੋ ਇਹਨਾਂ ਇਮੀਗ੍ਰੇਸ਼ਨਾਂ ਵਾਲਿਆਂ ਤੋਂ ਠੱਗੀ ਦਾ ਸ਼ਿਕਾਰ ਹੋਏ ਹਨ।
ਇਸ ਦੇ ਨਾਲ ਹੀ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ, ਅਜਿਹੇ ਇਮੀਗ੍ਰੇਸ਼ਨ ਵਾਲਿਆਂ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਹੈ। ਉੱਥੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਇਹ ਇਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਪਹਿਲਾਂ ਤੋਂ ਹੀ ਦਰਖਾਸਤ ਦਿੱਤੀ ਹੋਈ ਹੈ, ਜਿਸ ਦੀ ਕਿ ਜਾਂਚ ਚੱਲ ਰਹੀ ਹੈ। ਉਸ ਮਾਮਲੇ ਦੇ ਵਿੱਚ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਵੱਲੋਂ ਇਹਨਾਂ ਨੂੰ ਪੈਸੇ ਵਾਪਸ ਨਹੀਂ ਕੀਤੇ ਗਏ, ਜਿਸ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਵੀ ਨਾਲ ਆਈਆਂ ਤੇ ਪ੍ਰਦਰਸ਼ਨ ਕਰ ਰਹੀਆਂ ਨੇ। ਇਸ ਮੌਕੇ ਪੁਲਿਸ ਪ੍ਰਸ਼ਾਸਨ ਤੇ ਭਾਰਤੀ ਕਿਸਾਨ ਯੂਨੀਅਨ ਦੇ ਲੋਕਾਂ ਦਾ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਹਾਂ, ਕੀ ਨਾਮ ਹੈ ਜੀ?
ਪ੍ਰਦੀਪ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਅਸੀਂ ਅੰਮ੍ਰਿਤਸਰ ਤੋਂ ਲੋਕਲ ਹੀ ਆ ਜੀ।
ਕੀ ਗੱਲਬਾਤ ਕੀ ਹੋਈ ਹੈ?
ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ D block fly rights visa ਵਾਲਿਆਂ ਤੋਂ, ਜਿੱਥੇ ਸਾਨੂੰ ਮੈਡਮ ਮਿਲੇ ਹਰਪ੍ਰੀਤ ਕੌਰ, ਤੇ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ, ਤੇ ਦਸ ਲੱਖ ਸੱਤਰ ਹਜ਼ਾਰ ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ, ਜੋ ਸਾਡੇ ਕੋਲ ਲਿਖਤੀ ਪਿਆ ਹੋਇਆ।
ਕਿੱਥੇ ਜਾਣਾ ਸੀ?
ਯੂਕੇ ਦੇ ਲਈ ਜਾਣਾ ਸੀ। ਤੇ ਫਿਰ ਇਹਨਾਂ ਨੇ ਜੀ ਮਤਲਬ ਕਿਹਾ ਕਿ ਕੁਛ ਟਾਈਮ ਬਾਅਦ ਕਿ ਸਾਨੂੰ ਦੋ ਲੱਖ ਪੱਚੀ ਹਜ਼ਾਰ ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਛ ਡਾਕੂਮੈਂਟਸ ਬਣਨੇ ਆ। ਅਸੀਂ ਦੋ ਲੱਖ ਪੱਚੀ ਹਜ਼ਾਰ ਦੇ ਦਿੱਤਾ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ। ਫਿਰ ਉਸ ਤੋਂ ਬਾਅਦ ਇਹਨੇ ਥੋੜ੍ਹਾ ਟਾਈਮ ਬਾਅਦ ਇਹਨੇ ਕਿਹਾ ਕਿ ਤੁਹਾਡਾ ਮਤਲਬ ਫੀਸ ਮਤਲਬ ਪੇ ਹੋਣੀ ਆ ਅਕਾਊਂਟ 'ਚ, ਜੇ ਤੁਸੀਂ ਸਿੱਧੀ ਯੂਨੀਵਰਸਿਟੀ ਨੂੰ ਪਾਉਣੀ ਉੱਥੇ ਪਾ ਦਿਓ, ਜੇ ਤੁਸੀਂ ਸਾਨੂੰ ਪਾਉਣੀ ਆ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ। ਇਹਨਾਂ ਨੇ ਕੋਈ ਅਕਾਊਂਟ ਮੈਨੂੰ ਦਿੱਤਾ, ਸਾਰੀ ਇਹਦੇ ਕੋਲ ਲਿਖਤੀ ਮੇਰਾ ਪਿਆ ਹੋਇਆ ਵਾ WhatsApp 'ਤੇ ਸਕਰੀਨਸ਼ਾਟ। ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ, ਉਹਦੇ ਵਿੱਚ ਮੈਂ ਸਾਢੇ ਪੰਜ ਲੱਖ ਰੁਪਇਆ ਫੀਸ ਪਾਈ ਹੋਈ ਆ, ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ, ਜੋ ਕਿ ਪੌਣੇ ਅੱਠ ਲੱਖ ਰੁਪਇਆ ਟੋਟਲ ਆ ਮੇਰਾ। ਹੁਣ ਮੇਰੇ ਕੋਲ ਵਿਆਜ ਨਹੀਂ ਤਰਿਆ, ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਪੈਸੇ ਦਿੱਤੇ ਨੂੰ?
ਸਾਨੂੰ ਪੂਰਾ ਸਾਲ ਹੋ ਗਿਆ ਵਾ।
ਕੀ ਕਹਿੰਦੇ ਸੀ?
ਹੁਣ ਇਹੀ ਕਹਿ ਰਹੇ ਅਸੀਂ ਵਕੀਲ ਕੀਤਾ ਵਾ, ਤੁਹਾਡੀ ਫੀਸ ਵਾਪਸ ਕਰਵਾ ਦਾਂਗੇ ਇਹ, ਤੇ ਜਿਹੜਾ ਦੋ ਲੱਖ ਪੱਚੀ ਹਜ਼ਾਰ ਆ ਉਹ ਮੈਂ ਮੰਗਿਆ ਵਾ, ਤੇ ਕਹਿੰਦੇ ਵੀ ਉਹ ਤੁਹਾਡੇ ਡਾਕੂਮੈਂਟਸ ਬਣ ਗਏ। ਮੈਨੂੰ ਜਾਲੀ ਡਿਗਰੀ ਦੇ ਦਿੱਤੀ ਕੋਈ ਇਹਨਾਂ ਨੇ ਹੱਥ 'ਚ, ਨਾ ਉਹ ਮੇਰੇ ਕਿਸੇ ਕੰਮ ਦੀ ਆ ਨਾ ਕੁਛ ਆ। ਹੁਣ ਮੈਂ ਕਹਿ ਰਿਹਾ ਸੀ ਇਹਨਾਂ ਨੂੰ ਵੀ ਮੇਰੇ ਪੈਸੇ ਜੋ ਵੀ ਆ ਮੇਰੇ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਦੇ ਦਿਓ। ਕੁਛ ਨਹੀਂ ਕੀਤਾ ਇਹਨਾਂ, ਸਾਲ ਹੋ ਗਿਆ ਵਾ, ਬਸ ਇਸ ਤਰ੍ਹਾਂ ਹੀ ਲਾਰੇ ਹੀ ਇਹਦੇ,
ਅਹ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ?
ਕੁਛ ਨਹੀਂ ਹਾਲੇ ਲਾਰਿਆਂ 'ਚ ਹੀ ਇਹਦੇ ਬਸ। ਹੁਣ ਨਹੀਂ, ਮੈਂ ਨਹੀਂ ਕੁਛ ਨਹੀਂ ਹਾਲੇ ਇਹੀ ਕਹਿ ਰਿਹਾ ਵੀ ਤੁਹਾਡੇ ਵਾਪਸ ਆ ਰਹੀ, ਅੱਜ ਆ ਰਹੀ, ਕੱਲ੍ਹ ਆ ਰਹੀ ਆ, ਤੇ ਸਾਨੂੰ ਇਹ ਕਿ ਚਲੋ ਵਾਪਸ ਦੇ ਹੀ ਦਊਗੀ।
ਨਹੀਂ, ਕੋਈ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ?
ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਵਾਪਸ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਡੇ ਜਿਹੜੀ ਫੀਸ ਵਾਪਸ ਦਿੱਤੀ ਜਾਵੇ, ਜਿਹੜਾ ਦੋ ਲੱਖ ਪੱਚੀ ਹਜ਼ਾਰ ਉਹ ਵੀ ਦਿੱਤਾ ਜਾਏ, ਆਪਣੀ ਡਿਗਰੀ ਵਾਪਸ ਲੈਣ। ਅਸੀਂ ਤੇ ਉਹ ਕਿਹਾ ਹੀ ਨਹੀਂ ਇਹਨੂੰ ਕਿ ਬਣਵਾ ਸਾਨੂੰ ਬਣਾ ਕੇ ਦੇ। ਉਲਟਾ ਸਾਡੇ ਕੋਲ ਖਾਲੀ ਪੇਪਰਾਂ ਦੇ ਇਹਨਾਂ ਨੇ ਸਾਈਨ ਵੀ ਕੁਛ ਕਰਵਾਏ ਸੀ ਐਗਰੀਮੈਂਟ ਦੇ, ਵੀ ਇਹ ਜਦੋਂ ਐਗਰੀਮੈਂਟ ਸਾਡਾ ਹੋਇਆ ਨਾ ਦਸ ਲੱਖ ਸੱਤਰ ਹਜ਼ਾਰ ਦਾ, ਕਿ ਅਸੀਂ ਇਹਦੇ ਤੇ ਬਾਅਦ ਚ ਅਸੀਂ ਆਪਣਾ ਪ੍ਰਿੰਟ ਕਢਵਾ ਲਾਂਗੇ, ਇਹ ਦਸ ਲੱਖ ਸੱਤਰ ਹਜ਼ਾਰ ਤੁਹਾਡੇ ਕੋਲ ਲੈਣਾ, ਇਸ ਕਰਕੇ ਅਸੀਂ ਕਿ ਇਹ ਤੁਹਾਡੇ ਕੋਲ ਖਾਲੀ ਸਾਈਨ ਕਰਵਾ ਰਹੇ ਹਾਂ।
ਹਾਂਜੀ, ਨਾਮ ਦੱਸ ਕੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਮਜੀਠਾ, ਮੰਗਲ ਸਿੰਘ ਜਨਰਲ ਸਕੱਤਰ, ਪਿੰਡ ਗੋਸਲ। ਸਾਡੇ ਬੰਦਿਆਂ ਨਾਲ ਇਹਨਾਂ ਸਕਾਈ ਸਕਾਈ ਹੈ ਨਾ, ਸਕਾਈ ਵਾਲਿਆਂ ਨੇ ਜਿਹੜੀਆਂ ਠੱਗੀਆਂ ਮਾਰੀਆਂ ਨੇ ਕਿਸੇ ਦੇ ਨਾਲ ਸੱਤ ਲੱਖ, ਸਾਡੇ ਨਾਲ ਇਹਨਾਂ ਸੱਤ ਲੱਖ ਰੁਪਈਆ ਜਿਹੜਾ ਜਮ੍ਹਾਂ ਕਰ ਲਿਆ। ਇੱਕ ਸਾਲ ਹੋ ਗਿਆ, ਯੂਕੇ ਵਿੱਚ ਬੱਚੇ ਭੇਜਣੇ ਸੀਗੇ, ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਸੜਕਾਂ ਤੇ ਰੁਲਦੇ ਪਏ ਆ, ਉਹਨਾਂ ਦੀ ਕੋਈ ਇਹਨਾਂ ਫੀਸ ਜਮ੍ਹਾਂ ਨਹੀਂ ਕਰਾਈ, ਕੁਛ ਨਹੀਂ ਕਰਾਈ। ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਧਰਨਾ ਲਾਉਣਾ ਪਿਆ। ਤੇ ਉਹਦੇ ਨਾਲ ਦੇ ਨਾਲ ਧਰਨਾ ਤੇ ਇੱਕ ਵਾਸਤੇ ਅਸੀਂ ਲਾਇਆ, ਇੱਥੇ ਤਕਰੀਬਨ ਕਰੋੜਾਂ ਰੁਪਈਆ ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਰੱਖਿਆ। ਪਤਾ ਨਹੀਂ ਕਿੰਨੇ ਕੁ ਇੱਥੇ ਲੋਕ ਆ ਕੇ ਸਾਡੇ ਕੋਲ ਬਹਿ ਗਏ ਆ ਕਿ ਸਾਡੇ ਵੀ ਪੈਸੇ ਆ, ਸਾਡੇ ਵੀ ਪੈਸੇ ਆ, ਪਰ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ ਆ। ਇਸ ਕਰਕੇ ਸਾਨੂੰ ਮਜਬੂਰੀ ਧਰਨਾ ਲਾਉਣਾ ਪਿਆ। ਤੇ ਇਹ ਵੀ ਨਾ ਸੋਚਣ ਕਿ ਆਪਾਂ ਇੱਥੋਂ ਉੱਠ ਕੇ ਚਲੇ ਜਾਵਾਂਗੇ। ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਵਾਪਸ ਕਰਦੇ, ਓਨਾ ਚਿਰ ਤੱਕ ਜਿਹੜਾ ਇਹ ਧਰਨਾ ਜਾਰੀ ਰਹੂਗਾ, ਜਾਂ ਅਗਲਾ ਪ੍ਰੋਗਰਾਮ ਜਿਹੜਾ ਵੀ ਹੈ ਉਹ ਲਿਖਾਂਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਇਹ ਇੱਕ ਇੱਥੇ ਇਮੀਗ੍ਰੇਸ਼ਨ ਦਾ ਆਫਿਸ ਹੈ ਫਲਾਈ ਰਾਈਟ। ਉੱਥੇ ਕੁਝ ਵੇਰਕੇ ਦੇ ਅ, ਕੋਈ ਪਰਸਨ ਸੀਗੇ, ਉਹਨਾਂ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਆ ਔਰ ਇਹਦੇ ਵਿੱਚ ਪਹਿਲਾਂ ਵੀ ਈਓ ਵਿੰਗ ਕੋਲ ਇਹ ਮੈਟਰ ਚੱਲ ਰਿਹਾ ਆ, ਪਰ ਅਜੇ ਤੱਕ ਜੋ ਕੰਪਲੇਨੈਂਟ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਜੋ ਕੋਈ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਸੀ, ਉਹਨਾਂ ਪੈਸੇ ਵਗੈਰਾ ਦਿੱਤੇ ਆ, ਉਹ ਅਜੇ ਵਾਪਸ ਨਹੀਂ ਹੋਏ। ਔਰ ਇਹਦੇ ਹੀ ਅ, ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ, ਜੋ ਕਿਸਾਨ ਯੂਨੀਅਨ ਵਾਲੇ ਆਏ ਨੇ, ਜੋ ਕੰਪਲੇਨੈਂਟ ਆਇਆ ਆ, ਤੇ ਹੋਪਫੁਲੀ ਜਲਦੀ ਤੋਂ ਜਲਦੀ ਅਸੀਂ ਸੌਰਟ ਆਊਟ ਕਰਾ ਕੇ ਤੇ ਇਹਨਾਂ ਦਾ ਜਿਹੜਾ ਧਰਨਾ ਆ ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
Bureau report, G K R T V.